ਲੈ ਵੀ ਦੋਸਤੋ, ਇਬ ਮੱਝਾਂ ਕੱਢਤੀਆਂ ਆਪਾਂ ਨੇ ਬਾਹਰ, ਰੇਹੜੀ ਖੜੀ ਆ ਆਪਣੀ ਪੱਠਿਆਂ ਕੀ ਭਰੀ। ਬਈ ਹਮੇਂ तो म्हारी भाषा में कहां इसਨੂੰ ਗੈਰਾ, ਕੋਈ ਪੱਠੇ, ਕੋਈ ਕੁਛ, ਕੋਈ ਕੁਛ, ਹਮੇਂ तो इसਨੂੰ ਗੈਰਾ ਕਹਾਂ ਬਈ। ਦੋਸਤੋ, ਇਬ ਬੈਠੇ हैं हमारा पशुधन, वैसे दो पशु हैं भाई, तीसरी झोटी है। या परली 4 महीने, 3.5 महीने की ਗੱਭਣ है भाई, या खाली लिकड़ गई, 7-8 महीने का ठोक गई दाबा। ਇਹ ਪੜੇ ਆ ਪੱਠੇ ਪਾਣ ਜੋਗੇ, ਆਪਾਂ ਇਹਨਾਂ ਨੂੰ ਘਾਸ ਪਾ ਦਿਆਂਗੇ ਬਈ, ਇਹਨਾਂ ਨੂੰ ਪਾ ਕੇ ਉਹ ਕੁੱਟ ਦਿਆਂਗੇ। ਦੋਸਤੋ, ਹੋਰ ਸੁਣਾਓ ਜੀ, ਸਾਰੇ ਤੰਦਰੁਸਤ ਹੋ ਸਾਰੇ ਬਈ? ਜਿਉਂਦੇ ਹੋ। ਆਪਣਾ ਮਿਊਜ਼ਿਕ ਵੀ ਖਰਾਬ ਹੋ ਗਿਆ, ਇਹਨੂੰ ਦਿਖਾ ਕੇ ਵੀ ਲਿਆਣਾ ਹੈ। ਯਾ ਜਾਏਗਾ ਮਦਨ ਕੋਲ। ਮਦਨ ਸਾਡਾ ਰੇਡੀਓ ਸਰਵਿਸ ਵਾਲਾ ਪੁਰਾਣਾ ਮਿੱਤਰ ਹੈ, ਉਸ ਨੂੰ ਦਿਖਾਵਾਂਗੇ ਬਾਈ। ਵਲੌਗ ਨੂੰ ਦੇਖਿਓ ਬਾਈ, ਦੇਖ ਕੇ ਸਪੋਰਟ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਮੇਰਾ ਵੀਰ। ਜਿਉਂਦੇ ਵਸਦੇ ਰਹੋ ਸਾਰੇ ਬਈ। ਲੋਕਾਂ ਨੂੰ ਥਮ ਵਾਇਰਲ ਕਰੋ, ਦੁਨੀਆ ਨੂੰ, ਇੱਕ ਗਰੀਬ kisan ਨੂੰ ਵੀ ਵਾਇਰਲ ਕਰਿਆ ਕਰੋ ਬਈ। ਗੋਹਾ ਚੱਕ ਦਿਆ, ਪੱਖੇ ਲਾ ਦੀਏ, ਥਾਂ ਜਾਏਗੀ ਸੁੱਕ। ਖੁਰਲੀਆਂ ਖਾਲੀ ਆਂ, ਆਪਾਂ ਇਹਨਾਂ ਨੂੰ ਦਿਆਂਗੇ ਭਰ। ਮਿੱਤਰੋ, ਸ਼ਾਮ ਨੂੰ 3 ਕੁ 4 ਕੁ ਵਜੇ ਆਪਾਂ ਇਹਨਾਂ ਨੂੰ ਦਿਆਂਗੇ ਬੰਨ੍ਹ। ਹੁਣ ਗੈਰਾ ਦਿਆਂਗੇ ਪਾ। ਪੱਠੇ ਆਪਾਂ ਪਾਤੇ, ਖੁਰਲੀਆਂ ਦਿੱਤੀਆਂ ਭਰ। ਹਾਂਜੀ, ਸਵੇਰ ਵਾਲਾ ਆਪਾਂ ਕੁੱਟ ਦਿਆ, ਰੇਹੜੀ ਘਰ ਦੀ ਖਾਲੀ, ਰੇਹੜੀ ਜਾਏਗੀ ਹੁਣ ਪਾਤੜਾਂ। ਲਓ ਜੀ ਦੋਸਤੋ, ਲਿਆਏ ਆਪਾਂ ਪਾਤੜਾਂ ਦਾ ਸਮਾਨ। ਇਹ ਆ ਰਹੀ ਹੈ ਆਪਣੀ ਗੱਡੀ ਪਿੱਛੇ। ਕੈਸੇ ਹੋ ਦੋਸਤੋ, ਕੀ ਹਾਲ ਹੈ ਬਾਈ ਸਾਰਿਆਂ ਦਾ? ਪਾਤੜਾਂ ਤੋਂ ਲਿਆਏ ਬਾਈ ਜੀ ਮਟੀਰੀਅਲ ਵਗੈਰਾ ਆਪਾਂ। ਆ ਗਏ, ਬਸ ਥੋੜੀ ਜਿਹੀ ਦੂਰ ਰਹਿ ਗਿਆ ਆਪਣਾ ਘਰ, ਕਿਲੋਮੀਟਰ। ਖਲ ਦੀ ਬੋਰੀ ਤੇ ਨਾਲ ਖੰਭੇ।
ਲਓ ਜੀ ਦੋਸਤੋ, ਆ ਗਈ ਜੀ ਆਪਣੀ ਝਿੜੀ, ਜਿਹਨੂੰ ਜੰਗਲ ਕਹਿੰਦੇ ਨੇ ਬਾਈ ਜੀ, ਜੰਗਲ। ਇਹ ਹੈਗਾ ਜੀ ਸਾਡੇ ਪਿੰਡ ਕਾ ਜੰਗਲ। ਹੈ ਥਾਰੇ ਪਿੰਡ ਮੈਂ ਵੀ ਲੋਕੋ? ਭਾਈ ਸਾਡੇ ਪਿੰਡ ਮੈਂ ਆ ਗਈ ਆ ਬਾਬਾ ਬਿਹਾਰੀ ਦਾਸ ਕੀ ਜਗ੍ਹਾ। ਬਹੁਤ ਕਿੱਲੇ ਹੈ ਬਾਈ ਜੀ, ਝਿੜੀ ਏ ਝਿੜੀ ਹੈ ਸਾਰੀ। ਦੇਖੋ ਬਈ, ਕੈਸਾ ਵਿਊ ਹੈ, ਕੈਸਾ ਵਿਊ ਹੈ, ਵਾਹ ਜੀ ਵਾਹ, ਬਹੁਤ ਜੀ ਲੱਗਾ ਬਾਈ। ਬਾਬਾ ਬਿਹਾਰੀ ਦਾਸ ਦੀ ਜਗ੍ਹਾ ਹੈ ਬਾਈ ਜੀ, ਇਹ ਜੰਗਲ ਹੈ ਜਿਹੜਾ। ਬਹੁਤ ਘੱਟ ਹੈ ਚਾਂਸ ਬਾਈ, ਹੁਣ ਕਿਤੇ ਕਿਤੇ ਰਹਿ ਗਏ, ਦਰਸ਼ਨ ਕਰਨ ਨੂੰ ਵੀ ਤਰਸੇ ਲੋਕ, ਕਿੱਥੇ ਰਹਿ ਗਏ ਜੰਗਲ। ਸਾਡਾ ਉਸ ਤਰ੍ਹਾਂ ਪੁਰਾਣਾ ਜੰਗਲ ਖੜਿਆ ਬਾਈ ਜੀ, ਦੇਖੋ। ਜੇ ਉਰੇ ਬੰਦਾ ਰਾਤ ਨੂੰ ਲੁਕ ਗਿਆ ਨਾ, ਫਾਂਦਾ ਨਹੀਂ ਹੈਗਾ ਬਾਈ। ਯਾ ਗਊਸ਼ਾਲਾ ਆ ਗਈ ਦੋਸਤੋ, ਇੱਧਰ ਗਊਸ਼ਾਲਾ ਆ ਗਈ। ਉਹ ਉੱਧਰ ਮਕਾਨ ਆ ਗਿਆ ਦਾਸ ਦਾ। ਦੋਸਤੋ, ਯਾ ਆਪਣੇ ਘਰ ਨੂੰ ਮੁੜ ਕੇ ਰਾਹ ਬਈ। ਬੋਰ ਲਾ ਰਹੇ ਆ ਆਪਣੇ ਗਵਾਂਢੀ। देखो, शाम का टाइम है, कैसा व्यू है भाई, ਠੰਡੀ ਠਾਰ। ਲਓ ਜੀ, ਆਪਣੇ ਲੈ ਵੀ ਮਿੱਤਰ ਪਿਆਰਿਓ, ਪਹੁੰਚ ਗਏ ਆਪਣੀ ਮੰਜ਼ਿਲ ਨੂੰ, ਆਪਣੇ ਘਰ ਨੂੰ। ਆਪਣਾ ਘਰ ਆ ਗਿਆ ਬਾਈ। ਇਹ ਦੇਖੋ, ਇਹ ਲਿਆਏ ਆ ਬਾਈ ਖੰਭੇ, ਚਾਰ ਪੀਸ ਖੰਭੇ ਆ ਬਾਈ ਜੀ। ਖੰਭਾ ਇੱਕ ਆਇਆ 250 ਰੁਪਈਆ ਕਾ, ਠੀਕ ਹੈ ਜੀ। ਤੇ ਖਲ ਕੀ ਬੋਰੀ ਹੈ ਬੜੇਵਿਆਂ ਕੀ, ਆ ਆਈ ਹੈ ਬਾਈ 1700 ਰੁਪਈਆ ਕੀ। ਚੰਗਾ ਵੀ ਦੋਸਤੋ, ਜਿਉਂਦੇ ਵਸਦੇ ਰਹੋ। ਧੰਨਵਾਦ ਬਾਈ ਸਾਰਿਆਂ ਦਾ ਬਲੌਗ ਦੇਖਣ ਵਾਸਤੇ। ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਜਿਉਂਦੇ ਵਸਦੇ ਰਹੋ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।